ਇੱਕ ਚੀਜ਼ ਤੁਸੀਂ ਅ, ਜ਼ਿਕਰ ਕੀਤਾ ਅੰਮ੍ਰਿਤਪਾਲ ਹੋਰਾਂ ਦਾ, ਤਾਂ ਤੁਸੀਂ ਕਹਿੰਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਓਡਾ ਲੈਵਲ ਦਾ, ਉਸ ਲੈਵਲ ਦਾ ਉਹਨਾਂ ਦਾ ਜੁਰਮ ਨਹੀਂ ਸੀਗਾ। ਤੁਹਾਡੀ ਬੀਜੇਪੀ ਨਾਲ ਸਾਂਝ ਵੀ ਹੈ, ਪੰਜਾਬ ਸਰਕਾਰ ਨਾਲ ਜੇ ਗੱਲਬਾਤ ਹੋਈ ਹੈ ਕਦੇ ਤੁਹਾਡੀ ਇਸ ਮੁੱਦੇ ਤੇ? ਜੇਕਰ ਤੁਹਾਨੂੰ ਤੁਹਾਡਾ ਨਜ਼ਰੀਆ ਇਹ ਹੈ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਇਸ ਧੱਕੇ ਬਾਰੇ ਤੁਹਾਡੀ ਗੱਲਬਾਤ ਹੋਈ ਹੈ ਉਹਨਾਂ ਨਾਲ?
ਨਹੀਂ, ਹਾਲੇ ਮੇਰੀ ਕੋਈ ਗੱਲਬਾਤ ਨਹੀਂ ਹੋਈ ਹੈਗੀ, ਪਰ ਮੈਂ ਚਾਹੁੰਦਾ ਕਿ ਮਤਲਬ ਕਿ ਸਾਡੀ ਗੱਲਬਾਤ ਅਗਰ ਉਹ ਸਮਝਣ ਇਸ ਗੱਲ ਨੂੰ। ਮੈਂ ਤਾਂ ਇਹ ਵੀ ਗੱਲ ਕਹਿਣਾ ਕਿ ਜਿਹੜੀ ਬੀਜੇਪੀ ਆ, ਦੇਖੋ ਦੇਸ਼ ਤੇ ਰਾਜ ਕਰ ਰਹੀ ਹੈ।
ਜੀ।
ਇਸੇ ਲਈ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਇੱਕ ਐਸੀ ਧਿਰ ਬਣਾਓ ਜਿਹੜੀ ਪੰਜਾਬੀਆਂ ਦੀ ਗੱਲ ਕਰ ਸਕੇ ਉੱਥੇ ਜਾ ਕੇ। ਹੁਣ ਸਾਡੇ ਪੰਜਾਬੀ ਖਿੰਡੇ ਹੋਏ ਆ, ਉਹ ਵੀ ਦੇਖ ਲੈਂਦੇ ਆ ਵੀ ਇਹਦਾ ਪਾਟੋ ਧਾੜ ਆ। ਜੇ ਸਰਕਾਰ ਆ ਜਿਹੜੀ ਸਾਡੀ ਪੰਜਾਬ ਦੀ, ਕਿਉਂਕਿ ਇਹ ਕੰਮ ਹੁੰਦੇ ਆ ਗੌਰਮੈਂਟਸ ਦੇ। ਅੱਜ ਬੰਦੀ ਸਿੰਘਾਂ ਨੂੰ ਛੁਡਾਉਣਾ ਕੋਈ ਔਖਾ ਨਹੀਂ ਹੈਗਾ। ਜੇ ਕਾਨੂੰਨੀ ਤੌਰ ਤੇ ਸਾਡੀਆਂ ਸਰਕਾਰਾਂ ਸੁਹਿਰਦ ਹੋ ਜਾਣ ਤਾਂ ਇੱਥੋਂ ਇਹ ਪ੍ਰੋਪਰਲੀ ਰਿਪਰੈਜ਼ੈਂਟ ਕਰ ਦੇਣ ਸੈਂਟਰ ਨੂੰ ਕਿ ਜੀ ਸਜ਼ਾ ਭੁਗਤ ਚੁੱਕੇ ਨੇ, ਤੁਹਾਡੇ ਕੋਲ ਵੱਡੀਆਂ ਵੱਡੀਆਂ ਏਜੰਸੀਜ਼ ਨੇ, ਇਹਨਾਂ ਦੇ ਮਗਰ ਲਾ ਲਓ। ਪੇਰੋਲ ਤੇ ਬਾਬਾ ਵੀ ਤਾਂ ਛੱਡ ਦਿੰਦੇ ਹੋ ਰਾਮ ਰਹੀਮ, ਇਹਨਾਂ ਨੂੰ ਛੱਡੋ, ਇਹਨਾਂ ਦੇ ਮਗਰ ਏਜੰਸੀਆਂ ਲਾਓ, ਦੇਖੋ ਵਿਚਾਰੇ ਕੀ ਕਰਦੇ ਨੇ। ਉਹ ਤਾਂ ਯਾਰ ਉਹਨਾਂ ਨੂੰ ਤਾਂ ਦਿਸਣੋਂ ਵੀ ਹਟੇ ਹੋਏ ਆ ਕਈਆਂ ਨੂੰ। ਉਹ ਆਪਣੇ ਪਰਿਵਾਰ ਚ ਆਉਣਗੇ, ਆਪਣੇ ਬੱਚਿਆਂ ਦੇ ਵਿੱਚ ਰਹਿਣਗੇ, ਉਹ ਨਹੀਂ ਇਹੋ ਜਿਹੇ ਹੈਗੇ ਨਾ ਉਹਨਾਂ ਤੇ ਉਸ ਟਾਈਮ ਤੇ ਕੋਈ ਇਹੋ ਜਿਹੀ ਗੱਲ ਸੀ। ਠੀਕ ਹੈ, ਹਾਲਾਤ ਇਹੋ ਜਿਹੇ ਸੀ ਕਿ ਉਹ ਧੱਕ ਤੇ। ਅੱਜ ਪ੍ਰੋਪਰ ਰਿਪਰੈਜ਼ੈਂਟੇਸ਼ਨ ਹੀ ਹੈ ਨਹੀਂ ਸੈਂਟਰ ਗਵਰਨਮੈਂਟ ਕੋਲ ਪ੍ਰੋਪਰ ਰਿਪਰੈਜ਼ੈਂਟ। ਅਸੀਂ ਵੀ ਕਮਜ਼ੋਰ ਆ ਹਲੇ, ਸਾਡੀ ਪਾਰਟੀ ਕਮਜ਼ੋਰ ਆ। ਸਾਡੀ ਪਾਰਟੀ ਨੂੰ ਜੇ ਪਬਲਿਕ ਬਲ ਦੇਗੀ ਨਾ, ਤਾਂ ਜ਼ਰੂਰ ਇਸ ਤੇ ਅਸੀਂ ਤਕੜੇ ਹੋ ਕੇ ਉਹਨਾਂ ਨਾਲ ਗੱਲ।